ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਜੀ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਵੇਰ ਦੇ ਵੱਜ ਚੁੱਕੇ ਨੇ ਅੱਠ ਅਤੇ ਆਪਾਂ ਨੇ ਆਪਣੇ ਬਾਲ ਬੱਚੇ ਪਸ਼ੂ ਸਾਰੇ ਨਵਾ ਤੇ ਸਾਫ਼ ਸੁਥਰੇ ਕਰਤੇ, ਕਿਉਂਕਿ ਸਾਜਰੇ ਨਵਾ ਦਿੰਦੇ ਹਾਂ, ਹੁਣ ਗਰਮੀ ਦਾ ਟਾਈਮ ਹੈ। ਅਤੇ ਕੁਛ ਲਾਈਟ ਸਾਡੇ ਕਣਕਾਂ ਕਰਕੇ ਲਾਈਟ ਭੱਜ ਜਾਂਦੀ ਹੈ, ਦਸ ਵੱਜਦੇ ਨੂੰ ਲਾਈਟ ਭਜਾ ਲੈਂਦੇ ਨੇ, ਫਿਰ ਸ਼ਾਮੀ ਆਉਂਦੀ ਹੈ ਫਿਰ ਪੰਜ ਵਜੇ। ਇਸ ਕਰਕੇ ਹੁਣ ਸਾਜਰੇ ਅਸੀਂ ਪਸ਼ੂਆਂ ਨੂੰ ਨਵਾ ਕੇ ਨਵਾ ਦਿੰਦੇ ਹਾਂ, ਫਿਰ ਇਹ ਆਰਾਮ ਨਾਲ ਬੈਠੇ ਰਹਿੰਦੇ ਸਾਰਾ ਦਿਨ। ਅਤੇ ਆਪਣੀ ਸਿੰਮੀ ਵੀ ਹੋ ਚੁੱਕੀ ਹੈ ਤਿਆਰ। ਅੱਜ ਮੈਨੂੰ ਲੱਗਦਾ ਇਹਨੇ ਸੂ ਜਾਣਾ, ਇਹਨੂੰ ਮੋਕ ਵੀ ਕਾਫੀ ਲੱਗ ਰਹੀ ਹੈ। ਅਤੇ ਇਹਨੇ ਦੇਖੋ ਪੂੜੇ ਵੀ ਕਾਫੀ ਤੋੜ ਲਏ ਨੇ, ਡੁੰਗ ਕਾਫੀ ਪੈਣ ਲੱਗ ਗਏ, ਨੜੀਆਂ ਜਿਹਨੂੰ ਕਹਿੰਦੇ ਆਪਾਂ ਨੜੀਆਂ, ਅਸੀਂ ਪੂੜੇ ਵੀ ਕਹਿ ਦਿੰਦੇ, ਪੂੜੇ ਤੋੜ ਲਏ। ਅਤੇ ਅੱਜ ਮੈਨੂੰ ਲੱਗਦਾ ਇਹਨੇ ਸ਼ਾਮ ਤੱਕ ਸੂ ਜਾਣਾ। ਅਤੇ ਇਹ ਆਪਣੀ ਜਿਹੜੀ ਝੋਟੀ ਲਿਆਏ ਸੀ ਆਪਾਂ, ਇਹ ਵੀ ਅਗਲੇ ਮਹੀਨੇ ਸੂ ਜਾਣੀ ਹੈ। ਵਾਹਿਗੁਰੂ ਦੀ ਕਿਰਪਾ ਨਾਲ ਦੁੱਧ ਹੀ ਦੁੱਧ ਹੋ ਜਾਣਾ, ਵਾਹਿਗੁਰੂ ਦੁੱਧ ਪੁੱਤ ਸਭ ਨੂੰ ਦੇਵੇ। ਅਤੇ ਇਹ ਆਪਣੀ ਵੱਛੀ ਜਿਹੜੀ ਸੂਈ ਸੀ ਦਸ ਤਰੀਕ ਨੂੰ, ਇਹ ਥੋੜ੍ਹੀ ਜਿਹੀ ਬਿਮਾਰ ਹੋ ਗਈ ਸੀ, ਇਨਫੈਕਸ਼ਨ ਹੋ ਗਈ ਸੀ ਇਹਨੂੰ, ਹੁਣ ਠੀਕ ਹੈ। ਹੁਣ ਇਹਨੂੰ ਅੱਜ ਇਹਨੂੰ ਵੀ ਨਵਾਵਾਂਗੇ, ਦੇਖਾਂਗੇ ਧੁੱਪ ਜਿਹੀ ਦੁਪਹਿਰ ਨੂੰ। ਅਤੇ ਆਹ ਬੈਠਾ ਇਹਦਾ ਬਰਾਟ, ਦੁੱਧ ਪੀ ਕੇ ਸੋ ਰਿਹਾ, ਆਪਣਾ ਆਰਾਮ ਕਰ ਰਿਹਾ। ਅਤੇ ਆਹ ਬੈਠੇ ਆਪਣਾ ਸੋਨਾ, ਸਪਨਾ, ਆਰਾਮ ਕਰ ਰਹੀਆਂ ਨੇ ਦੋਨੇ। ਅਤੇ ਆਪਾਂ ਜਿਹੜੇ ਆਪਣੀ ਸਿੰਮੀ ਸੂਗੀ ਅਤੇ ਆਪਾਂ ਤੁਹਾਨੂੰ ਮਿਲਵਾਵਾਂ ਮਿਲਾਵਾਂਗੇ, ਨਵੀਂ ਵੀਡੀਓ ਹੋਰ ਬਣਾਵਾਂਗੇ। ਅਤੇ ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਤੁਸੀਂ ਪਿਆਰ ਦੇ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।